ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੀ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਕਾਫੀ ਅਸੀਂ ਜਿਹੜੇ ਪੀਸ ਤੁਹਾਨੂੰ ਦਿਖਾਉਣ ਲੱਗੇ ਹਾਂ, ਕਾਫੀ ਵਧੀਆ ਸੋਹਣੇ ਪ੍ਰਿੰਟਡ ਦੇ ਵਿੱਚ ਰਹਿਣ ਵਾਲੇ ਆ। ਜਿਹੜੀ ਫੈਬਰਿਕ ਰਹਿਣ ਵਾਲੀ ਹੈ ਜੋ ਉਹ ਅੱਜ ਰਹਿਣ ਵਾਲੀ ਹੈ ਸ਼ਿਮਰ ਦੀ, RASIYA ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਿਮਰ। ਠੀਕ ਹੈ ਜੀ, RASIYA ਬ੍ਰਾਂਡ ਦੀ ਰਹਿਣ ਵਾਲੀ ਹੈ ਸ਼ਿਮਰ, ਮਸਲੀਨ ਸ਼ਿਮਰ ਰਹੂਗੀ। ਠੀਕ ਹੈ ਜੀ, ਤੁਸੀਂ ਵਿਦਆਊਟ ਲਾਈਨਿੰਗ ਵੀ ਬਣਾ ਸਕਦੇ ਹੋ ਤੇ ਲਾਈਨਿੰਗ ਲਾ ਕੇ ਵੀ ਬਣਾ ਸਕਦੇ ਹੋ। ਮਸਲੀਨ ਸ਼ਿਮਰ ਰਹਿਣ ਵਾਲੀ ਹੈ। ਪ੍ਰਿੰਟ ਲੈ ਕੇ ਆਏ ਆ ਬਹੁਤ ਸੋਹਣੇ ਸੋਹਣੇ, ਕਾਫੀ ਤੁਹਾਨੂੰ ਮੋਸਟਲੀ ਜਿਹੜੇ ਸੂਟ ਆ ਕੰਪਲੀਟ ਸੂਟ ਮਿਲਣਗੇ। ਕੱਟ ਰਹਿਣ ਵਾਲੀ ਵੱਡੀ, ਇਹਦੇ ਜਿਹੜੇ ਪੀਸ ਆਉਣਗੇ ਛੋਟੇ ਪਣੇ 'ਚ ਵੀ ਆਉਣਗੇ ਤੇ ਵੱਡੇ ਪਣੇ 'ਚ ਵੀ ਆਉਣਗੇ। ਸੂਟ ਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਉਹ 700 ਰੁਪਿਆ ਰਹਿਣ ਵਾਲੀ ਹੈ। ਠੀਕ ਹੈ ਜੀ, ਵੱਡਾ ਪਣਾ ਤੁਹਾਨੂੰ 3.5 ਮੀਟਰ ਮਿਲੂਗਾ ਜੀ ਕੰਪਲੀਟ ਸੂਟ, ਤੇ ਛੋਟਾ ਪਣਾ ਤੁਹਾਨੂੰ 5 ਮੀਟਰ ਕੰਪਲੀਟ ਸੂਟ ਮਿਲੂਗਾ ਜੀ। ਠੀਕ ਹੈ ਜੀ, ਵੱਡੇ ਪਣੇ ਦੀ ਜਿਹੜੀ ਪ੍ਰਾਈਸ ਰਹੂਗੀ ਉਹ ਰਹੂਗੀ ਜੀ 150, ਸੌਰੀ, ਜਿਹੜੀ ਵੱਡੇ ਪਣੇ ਦੀ ਪ੍ਰਾਈਸ ਰਹਿਣੀ ਹੈ 200 ਰੁਪਏ ਪਰ ਮੀਟਰ ਤੇ ਛੋਟੇ ਪਣੇ ਦੀ ਪ੍ਰਾਈਸ ਰਹਿਣੀ ਹੈ 150 ਰੁਪਏ ਪਰ ਮੀਟਰ। ਸੂਟ ਤੁਹਾਨੂੰ 700 ਦੇ ਵਿੱਚ ਹੀ ਪੈਣ ਵਾਲਾ। ਠੀਕ ਹੈ ਜੀ, ਜਿਹੜਾ ਵੱਡਾ ਪਣਾ ਹੁੰਦਾ ਜੀ ਉਹਦਾ ਜਿਹੜਾ ਵਿਡਥ ਹੁੰਦੀ ਹੈ ਜੀ, ਦੇਖੋ ਉਹ ਤੁਹਾਨੂੰ 60 ਇੰਚ ਤੱਕ ਮਿਲੂਗੀ। ਠੀਕ ਹੈ ਜੀ, 60 ਇੰਚ ਤੱਕ ਮਿਲੂਗੀ। ਵੈਸੇ ਜਿਹੜਾ ਨਾਰਮਲ ਪਣਾ ਹੁੰਦਾ ਉਹਦੀ 40 ਇੰਚ ਹੁੰਦੀ ਆ, ਜਿਹੜੀ ਉਹਦੀ ਚੌੜਾਈ ਹੁੰਦੀ ਆ ਜੀ ਉਹ 40 ਇੰਚ ਹੁੰਦੀ ਆ, ਇਹਦੀ 60 ਇੰਚ ਮਿਲੂਗੀ ਜੀ। ਠੀਕ ਹੈ ਜੀ, 3.5 ਮੀਟਰ ਦੀ ਕੱਟ ਰਹਿਣ ਵਾਲੀ ਆ। ਫਸਟ ਪੀਸ ਚੈੱਕ ਕਰੋ, ਦੇਖ ਸਕਦੇ ਹੋ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਪਹਿਲਾਂ ਕਾਟਨ ਦੇ ਪ੍ਰਿੰਟ ਇਦਾਂ ਦਾ ਆਇਆ ਸੀ, ਕਾਫੀ ਡਿਮਾਂਡ ਸੀ ਇਦਾਂ ਦੇ ਕਾਟਨ ਦੇ ਪ੍ਰਿੰਟ ਦੀ। ਦੇਖੋ ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ ਸ਼ਿਮਰ ਹੈ, ਸ਼ਿਮਰ ਰਹਿਣ ਵਾਲਾ ਪੀਸ ਹੈ। ਦੇਖ ਸਕਦੇ ਹੋ ਨਜ਼ਦੀਕ ਤੋਂ, ਬੜਾ ਸੋਹਣਾ ਜਿਹਾ ਪੀਸ ਹੈ, ਪੂਰਾ ਕੰਪਲੀਟ ਸੂਟ ਮਿਲਣ ਵਾਲਾ ਤੁਹਾਨੂੰ। ਇਹ ਵਾਲਾ ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਸ਼ਿਮਰ ਦਾ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ। ਸਭ ਦੀ ਜਿਹੜੀ ਕੱਟ ਆ ਵੱਡੀ ਰਹਿਣ ਵਾਲੀ ਹੈ, ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲੂਗਾ। ਸ਼ਿਮਰ ਰਹਿਣ ਵਾਲਾ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ, ਦੇਖੋ ਜੀ ਸ਼ਿਮਰ ਹੈ ਜੀ, ਇਹ ਮਸਲੀਨ ਸ਼ਿਮਰ ਹੈ, ਬੜਾ ਸੌਫਟ ਵਾਲਾ ਸਟੱਫ ਹੁੰਦਾ, RASIYA ਰਹੂਗਾ ਬ੍ਰਾਂਡ। ਠੀਕ ਹੈ ਜੀ, RASIYA ਬ੍ਰਾਂਡ ਰਹਿਣ ਵਾਲਾ, ਬੜੇ ਸੋਹਣੇ ਜਿਹੇ ਪ੍ਰਿੰਟ ਮਿਲਣ ਵਾਲੇ ਤੁਹਾਨੂੰ ਇਹਦੇ ਵਿੱਚ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ, ਬੜੇ ਸੋਹਣੇ ਜਿਹੇ ਪ੍ਰਿੰਟ ਮਿਲਣਗੇ ਜੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ, ਸ਼ਿਮਰ ਰਹਿਣ ਵਾਲੀ ਹੈ ਜੀ। 700 ਰੁਪਏ ਸੂਟ ਦੀ ਪ੍ਰਾਈਸ ਰਹੂਗੀ। 700 ਦੇ ਵਿੱਚ ਤੁਸੀਂ ਸ਼ਿਮਰ ਦਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਲਾਈਟ ਸ਼ੇਡ ਹੈ। ਠੀਕ ਹੈ ਜੀ, 700 ਰੁਪਿਆ ਪ੍ਰਾਈਸ ਰਹਿਣ ਵਾਲੀ ਹੈ। ਇਹ ਵੀ ਤੁਹਾਨੂੰ ਸੂਟ ਮਿਲਣ ਵਾਲਾ ਜੀ। ਇਹ ਸ਼ਰਟ ਪੀਸ ਮਿਲੂਗਾ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਦੇਖੋ ਜੀ, ਸ਼ਰਟ ਪੀਸ ਮਿਲਣ ਵਾਲਾ ਤੁਹਾਨੂੰ ਇਹ ਵਾਲਾ।
ਨਜ਼ਦੀਕ ਤੋਂ ਦੇਖ ਸਕਦੇ ਹੋ, ਸ਼ਿਮਰ ਹੈ ਜੀ, ਸ਼ਿਮਰ ਹੈ, ਮਸਲੀਨ ਸ਼ਿਮਰ ਹੈ ਜੀ। 700 ਰੁਪਏ ਦੇ ਵਿੱਚ ਸਾਡੇ ਕੋਲ ਤੁਸੀਂ ਸੂਟ ਬਾਏ ਕਰ ਸਕਦੇ ਹੋ ਕੱਟ ਪੀਸਾਂ ਦੇ ਵਿੱਚ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਇਹ ਵੀ ਤੁਹਾਨੂੰ ਕੰਪਲੀਟ ਸੂਟ ਮਿਲਣ ਵਾਲਾ ਜੀ, ਮਸਲੀਨ ਸ਼ਿਮਰ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਦੇਖੋ ਜੀ, ਮਸਲੀਨ ਸ਼ਿਮਰ ਹੈ, RASIYA ਬ੍ਰਾਂਡ ਰਹਿਣ ਵਾਲੀ ਹੈ ਜੀ। 700 ਰੁਪਏ ਦਾ ਤੁਹਾਨੂੰ ਸੂਟ ਮਿਲੂਗਾ। ਠੀਕ ਹੈ ਜੀ, 140 ਰੁਪਏ ਪਰ ਮੀਟਰ ਮਿਲੂਗਾ ਜੀ। ਠੀਕ ਹੈ ਜੀ, ਜਿਹੜਾ ਛੋਟਾ ਪਣਾ ਹੋਊਗਾ ਉਹ 140 ਰੁਪਏ ਪਰ ਮੀਟਰ, ਵੱਡਾ ਪਣਾ 200 ਰੁਪਏ ਪਰ ਮੀਟਰ। ਪ੍ਰਾਈਸ ਸੇਮ ਰਹਿਣ ਵਾਲੀ ਹੈ 700। 700 ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲਾ ਸ਼ਿਮਰ ਦਾ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਯੂਨੀਕ ਜਿਹਾ ਪ੍ਰਿੰਟ ਹੈ ਜੀ, ਯੂਨੀਕ ਜਿਹਾ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ।
ਕਹਿੰਦੇ ਗਲਤੀ ਨਾਲ ਬੋਲੀ ਹੋਈ ਸੀ।
ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਥੋੜਾ ਡਾਰਕ ਪ੍ਰਿੰਟ ਆਉਣ ਵਾਲਾ, ਬੜਾ ਸੋਹਣਾ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਸੂਟ ਲੱਗਣਾ ਬਣ ਕੇ ਇਹ ਵਾਲਾ ਸ਼ਿਮਰ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਹ ਵੀ ਕੰਪਲੀਟ ਸੂਟ ਮਿਲੂਗਾ ਤੁਹਾਨੂੰ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ। ਠੀਕ ਹੈ ਜੀ, ਦੇਖੋ ਪ੍ਰਿੰਟ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਪਿਆਰਾ ਜਿਹਾ, ਇਹ ਵੀ ਤੁਹਾਨੂੰ ਸੂਟ ਮਿਲਣ ਵਾਲਾ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ, ਦੇਖ ਸਕਦੇ ਹੋ ਤੁਸੀਂ। ਜਲਦੀ ਜਲਦੀ ਚੈੱਕ ਕਰੀ ਚਲੋ ਪ੍ਰਿੰਟ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। 700 ਦੇ ਵਿੱਚ ਤੁਸੀਂ ਸ਼ਿਮਰ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਪੂਰਾ ਕੰਪਲੀਟ ਸੂਟ ਹੈ ਜੀ ਇਹ ਵੀ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਕਾਫੀ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ, ਇਹ RASIYA ਬ੍ਰਾਂਡ ਹੈ, ਦੇਖੋ ਕਾਫੀ ਸ਼ੇਡ ਦੇ ਵਿੱਚ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਇੱਕ ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, RASIYA ਬ੍ਰਾਂਡ ਦੇ ਵਿੱਚ ਰਹਿਣ ਵਾਲਾ ਹੈ। ਇਹਦੇ ਵਿੱਚ ਇੱਕ ਤੁਹਾਨੂੰ ਪਰਪਲ ਕਲਰ ਮਿਲੂਗਾ, ਸ਼ਰਟ ਪੀਸ ਹੈ ਜੀ ਸਾਡੇ ਕੋਲ ਇਹ। ਇੱਕ ਇਹ ਵਾਲਾ ਪਰਪਲ ਕਲਰ ਮਿਲੂਗਾ ਤੁਹਾਨੂੰ, ਸ਼ਰਟ ਪੀਸ ਹੈ ਜੀ ਸਾਡੇ ਕੋਲ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲੇ ਸੂਟ ਬਾਈ ਕਰ ਸਕਦੇ ਹੋ। ਸ਼ਰਟ ਪੀਸ ਹੈ ਜੀ।
ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ। ਸਾਰੇ ਪ੍ਰਿੰਟ ਤੁਹਾਨੂੰ ਬੜੇ ਸੋਹਣੇ ਸੋਹਣੇ ਮਿਲਣਗੇ। ਜਲਦੀ ਜਲਦੀ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪ੍ਰਿੰਟ ਚੈੱਕ ਕਰੀ ਚੱਲੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ। ਸ਼ਿਮਰ ਹੈ ਜੀ, ਬਿਲਕੁਲ 700 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਮਿਲਣ ਵਾਲਾ ਜੀ। ਠੀਕ ਹੈ ਜੀ, 700 ਦੇ ਵਿੱਚ ਤੁਹਾਨੂੰ ਸੂਟ ਮਿਲਣ ਵਾਲਾ। ਜੇ ਸ਼ਰਟ ਪੀਸ ਲੈਣਾ ਤਾਂ 350 ਦੇ ਤੋਂ ਸ਼ਰਟ ਪੀਸ ਲਓਗੇ ਜੀ। 350 ਦੇ ਵਿੱਚ ਸ਼ਰਟ ਪੀਸ ਲੈ ਸਕਦੇ ਹੋ ਸ਼ਿਮਰ ਦੀ, ਮਸਲੀਨ ਸ਼ਿਮਰ ਦੀ 350 ਦੇ ਸ਼ਰਟ ਪੀਸ ਲੈ ਸਕਦੇ ਹੋ। ਠੀਕ ਹੈ ਜੀ, 140 ਰੁਪਏ ਪਰ ਮੀਟਰ ਰਹੂਗਾ। ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। RASIYA ਬ੍ਰਾਂਡ ਆ ਜੀ, ਦੇਖ ਸਕਦੇ ਹੋ ਤੁਸੀਂ। ਪਰਪਲ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਵਾਈਨ ਸ਼ੇਡ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਕੰਪਲੀਟ ਸੂਟ ਮਿਲਣ ਵਾਲਾ। ਇਹ ਪ੍ਰਿੰਟ ਚੈੱਕ ਕਰੋ, ਸਾਰੇ ਪ੍ਰਿੰਟ ਬੜੇ ਸੋਹਣੇ ਸੋਹਣੇ ਯੂਨੀਕ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ। ਇਹ ਬਲੈਕ ਸ਼ੇਡ ਦੇ ਵਿੱਚ ਆ ਗਿਆ, ਇਹ ਬਲੈਕ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। 700 ਦੇ ਵਿੱਚ ਤੁਸੀਂ ਸ਼ਿਮਰ ਦਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਇਹ ਵਾਲਾ ਦੇਖੋ ਜੀ, ਛੋਟੇ ਪ੍ਰਿੰਟ ਦੇ ਵਿੱਚ ਹੈ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਕਈਆਂ ਮੇਰੇ ਭੈਣਾਂ ਨੂੰ ਛੋਟਾ ਪ੍ਰਿੰਟ ਪਸੰਦ ਹੁੰਦਾ ਜੀ, ਛੋਟੇ ਪ੍ਰਿੰਟ ਦੇ ਵਿੱਚ ਸ਼ਿਮਰ ਹੈ ਜੀ, ਤੁਸੀਂ ਦੇਖ ਸਕਦੇ ਹੋ ਸ਼ਿਮਰ ਹੈ। ਪ੍ਰਿੰਟ ਛੋਟਾ, ਬੜਾ ਪਿਆਰਾ ਜਿਹਾ ਪੀਸ ਬਣਨਾ ਬਣ ਕੇ ਇਹ ਵਾਲਾ ਛੋਟੇ ਛੋਟੇ ਪ੍ਰਿੰਟ ਦਾ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ। ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ ਇਹਦੇ ਵਿੱਚ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ ਜੀ। 700 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਅੱਗੇ ਦੇਖੋ ਜੀ, ਇਹ ਵੀ ਛੋਟਾ ਜਿਹਾ ਪ੍ਰਿੰਟ ਹੈ, ਛੋਟਾ ਛੋਟਾ ਪ੍ਰਿੰਟ ਹੈ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਕਈ ਮੇਰੀ ਭੈਣਾਂ ਨੂੰ ਛੋਟਾ ਪ੍ਰਿੰਟ ਪਸੰਦ ਹੁੰਦਾ। ਕਲਰ ਦੇਖ ਸਕਦੇ ਹੋ, ਕਲਰ ਵੀ ਬੜਾ ਸੋਹਣਾ ਜਿਹਾ। ਇਹ ਸੇਮ ਕਲਰ ਫੇਰ ਆਇਆ ਜੀ, ਇਹ ਗ੍ਰੇ ਕਲਰ ਹੈ। ਇਹ ਗ੍ਰੇ ਕਲਰ ਦੇ ਵਿੱਚ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, ਦੇਖ ਸਕਦੇ ਹੋ ਗ੍ਰੇ ਕਲਰ ਹੈ ਜੀ। ਠੀਕ ਹੈ ਜੀ, ਇਹ ਵੀ ਕੰਪਲੀਟ ਸੂਟ ਮਿਲੂਗਾ ਤੁਹਾਨੂੰ ਗ੍ਰੇ ਦੇ ਵਿੱਚ, ਛੋਟਾ ਛੋਟਾ ਪ੍ਰਿੰਟ ਰਹਿਣ ਵਾਲਾ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। 700 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਹ ਸੀ ਅੱਜ ਦੇ ਜਿਹੜੇ ਸਾਡੇ ਸ਼ਿਮਰ ਦੇ ਕੱਟ ਪੀਸ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਇਹ ਵਾਲੇ ਜਿਹੜੇ ਪੀਸ ਆ ਤੁਸੀਂ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਸਾਰੀਆਂ ਭੈਣਾਂ ਸਾਡੀ ਲੋਕੇਸ਼ਨ ਪੁੱਛਦੀਆਂ। ਜਿਹੜੀ ਸਾਡੀ ਲੋਕੇਸ਼ਨ ਹੈ ਜੀ, ਉਹ ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਜੇਕਰ ਤੁਸੀਂ ਭਿੱਖੀ ਰੋਡ ਤੋਂ ਆ ਰਹੇ ਹੋ ਤਾਂ ਤੁਹਾਨੂੰ ਰੇਲਵੇ ਪੁਲ ਕ੍ਰਾਸ ਕਰਨਾ ਪਊਗਾ।
ਰੇਲਵੇ ਪੁਲ ਕ੍ਰਾਸ ਕਰਕੇ ਜੀ ਤੁਸੀਂ ਖੱਬੇ ਹੱਥ ਅੰਦਰ ਨੂੰ ਆਉਣਾ, ਪੁਲ ਦੇ ਅਮਰ ਪੈਟਰੋਲ ਪੰਪ ਵਾਲੀ ਸਾਈਡ ਖੱਬੇ ਹੱਥ ਅੰਦਰ ਨੂੰ ਆਉਣਾ। ਉੱਥੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣ ਵਾਲੀ ਹੈ ਜੀ। ਟਾਇਰਾਂ ਵਾਲੀ ਦੁਕਾਨ ਦੇ ਨਾਲ ਜਿਹੜੀ ਪਹਿਲੀ ਗਲੀ ਹੈ ਜੀ, ਉਸ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ। Waheguru Cloth House ਸ਼ਾਪ ਤੇ ਲਿਖਿਆ ਹੋਇਆ ਜੀ ਤੇ ਗਲੀ ਦੇ ਮੋੜ ਤੇ ਵੀ Waheguru Cloth House ਦਾ ਪੋਸਟਰ ਲੱਗਿਆ ਹੋਇਆ ਸੀ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ ਪੁਲ ਨੂੰ ਕ੍ਰਾਸ ਨਹੀਂ ਕਰਨਾ, ਪੁਲ ਦੀ ਰਾਈਟ ਸਾਈਡ ਆਉਣਾ, ਅਮਰ ਪੈਟਰੋਲ ਪੰਪ ਵਾਲੀ ਸਾਈਡ ਆਉਣਾ। ਅੰਦਰ ਆ ਕੇ ਤੁਹਾਨੂੰ ਇੱਕ ਟਾਇਰਾਂ ਵਾਲੀ ਦੁਕਾਨ ਮਿਲਣ ਵਾਲੀ ਹੈ, ਉਹਦੇ ਨਾਲ ਵਾਲੀ ਗਲੀ ਦੇ ਵਿੱਚ ਐਂਟਰ ਕਰਕੇ ਸਾਡੀ ਸ਼ਾਪ ਹੈ। ਗਲੀ ਦੇ ਮੋੜ ਤੇ Waheguru Cloth House ਲਿਖਿਆ ਜੀ। ਠੀਕ ਹੈ, ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੀ ਇਹ ਵਾਲੇ ਤੁਹਾਨੂੰ ਦੁਪੱਟੇ ਵੀ ਸਾਡੇ ਕੋਲੋਂ ਮਿਲਣਗੇ ਜੀ। 100 ਰੁਪਏ ਦਾ ਦੁਪੱਟਾ ਮਿਲੂਗਾ। ਇਹ ਵਾਲਾ ਦੁਪੱਟਾ ਕੋਟੇ ਡੋਰੀਏ ਦਾ ਦੁਪੱਟਾ ਰਹਿਣ ਵਾਲਾ, 100 ਰੁਪਏ ਦਾ ਤੁਹਾਨੂੰ ਦੁਪੱਟਾ ਮਿਲਣ ਵਾਲਾ, ਸੌਫਟ ਦੁਪੱਟਾ ਜੀ। ਠੀਕ ਹੈ ਜੀ, ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ, ਚਨੂਨ ਦੇ ਦੁਪੱਟੇ ਮਿਲਣਗੇ, ਸ਼ਿਮਰ ਦਾ ਦੁਪੱਟਾ ਮਿਲੂਗਾ ਜੀ। ਠੀਕ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਮਿਲੂਗਾ, ਟੈਬੀ ਦਾ ਦੁਪੱਟਾ ਮਿਲੂਗਾ। ਕਿਸੇ ਵੀ ਤਰ੍ਹਾਂ ਦੇ ਦੁਪੱਟੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਧੰਨਵਾਦ ਜੀ।